ਲਓ ਜੀ, ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੀ ਜੰਗ ਦੇ ਵਿੱਚ ਰਾਹਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਆ। ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਚੱਲ ਰਹੀ ਸੀ, ਸੀਜ਼ ਫਾਇਰ ਕਰ ਦਿੱਤੀ ਗਈ ਆ, ਰੋਕ ਦਿੱਤੀ ਗਈ ਆ, ਜੰਗਬੰਦੀ ਕਰ ਦਿੱਤੀ ਗਈ ਆ। ਇਹਦੇ ਉੱਪਰ ਭਾਰਤੀ ਵਿਦੇਸ਼ ਮੰਤਰਾਲੇ ਨੇ ਆਪਣਾ ਬਿਆਨ ਜਾਰੀ ਕਰਕੇ ਦੱਸ ਦਿੱਤਾ ਹੈ ਕਿ ਅਸੀਂ ਜਿਹੜੀ ਇਹ ਜੰਗਬੰਦੀ ਕਰ ਦਿੱਤੀ ਗਈ ਆ, ਕਰ ਦਿੱਤੀ ਆ। ਸਭ ਤੋਂ ਪਹਿਲਾਂ ਇਹਦੇ ਉੱਪਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣਾ ਬਿਆਨ ਜਾਰੀ ਕੀਤਾ ਸੀ, ਟਵੀਟ ਜਾਰੀ ਕੀਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਭਾਰਤ ਪਾਕਿਸਤਾਨ ਦੇ ਨਾਲ ਸਾਡੀ ਪਿਛਲੇ ਪਿਛਲੀ ਜਿਹੜੀ ਬੀਤੀ ਰਾਤ ਆ, ਰਾਤ ਲੰਬਾ ਸਮਾਂ ਗੱਲਬਾਤ ਚੱਲੀ ਆ ਤੇ ਜਿਹਦੇ ਵਿੱਚੋਂ ਅਮਰੀਕਾ ਦੀ ਵਿਚੋਲਗੀ ਦੇ ਨਾਲ ਦੋਵਾਂ ਦੇਸ਼ਾਂ ਨੇ ਇਹ ਸੂਝ-ਬੂਝ ਦਿਖਾਈ ਆ, ਸੂਝ-ਬੂਝ ਦੇ ਨਾਲ ਫੈਸਲਾ ਲਿਆ ਜੰਗਬੰਦੀ ਕਰਨ ਦਾ। ਤਾਂ ਫੇਰ ਇਹਦੇ ਕੁਝ ਟਾਈਮ ਬਾਅਦ ਹੀ ਜਿਹੜਾ ਪਾਕਿਸਤਾਨ ਦਾ ਵਿਦੇਸ਼ ਮੰਤਰੀ ਆ ਇਸ਼ਾਕ, ਉਹਦਾ ਬਿਆਨ ਨਿਕਲ ਕੇ ਸਾਹਮਣੇ ਆਉਂਦਾ, ਤਾਂ ਉਹਨਾਂ ਨੇ ਵੀ ਇਹ ਕਬੂਲ ਲਿਆ ਸੀ ਕਿ ਹਾਂ, ਅਸੀਂ ਜੰਗਬੰਦੀ ਸਵੀਕਾਰ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਉਹਨਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਜੰਗਬੰਦੀ ਕਰਨ ਨਾਲ ਕਰਨ ਵਾਸਤੇ ਸਹਿਮਤ ਆ। ਤੇ ਫਿਰ ਨਾਲ ਦੀ ਨਾਲ ਹੀ ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਆਉਂਦਾ ਕਿ ਅਸੀਂ ਜਿਹੜੀ ਇਹ ਜੰਗਬੰਦੀ ਵਾਲੀ ਗੱਲ ਆ ਉਹ ਸੱਚੀ ਆ, ਅਸੀਂ ਦੋਵੇਂ ਦੇਸ਼ ਜੰਗਬੰਦੀ ਕਰ ਰਹੇ ਹਾਂ, ਜਿਹੜੀ ਸੀਜ਼ ਫਾਇਰ ਕਰ ਰਹੇ ਹਾਂ, ਜਿਹੜੀ ਜੰਗ ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੀ ਸੀ ਉਹਨੂੰ ਖਤਮ ਕਰ ਰਹੇ ਹਾਂ। ਤਾਂ ਇਹ ਲੋਕਾਂ ਵਾਸਤੇ ਰਾਹਤ ਦੀ ਗੱਲ ਆ, ਕਿਉਂਕਿ ਲੋਕ ਕਾਫੀ ਪਰੇਸ਼ਾਨ ਸੀ ਜਿਸ ਤਰੀਕੇ ਦੇ ਨਾਲ ਪਿਛਲੇ ਪਿਛਲੇ ਤਿੰਨਾਂ ਦਿਨਾਂ ਤੋਂ ਪਾਕਿਸਤਾਨ ਵੱਲੋਂ ਭਾਰਤ ਦੇ ਉੱਪਰ ਹਮਲੇ ਕੀਤੇ ਗਏ। ਪਹਿਲੀ ਰਾਤ ਪੰਦਰਾਂ ਥਾਵਾਂ ਤੇ ਦੱਸਿਆ ਜਾ ਰਿਹਾ ਹਮਲੇ ਕੀਤੇ ਗਏ, ਦੂਸਰੀ ਰਾਤ ਛੱਤੀ ਥਾਵਾਂ ਤੇ ਹਮਲੇ ਕੀਤੇ ਗਏ ਤੇ ਤੀਸਰੀ ਜਿਹੜੀ ਬੀਤੀ ਰਾਤ ਆ ਛੱਬੀ ਥਾਵਾਂ ਦੇ ਉੱਪਰ ਤੇਜ਼ ਰਫ਼ਤਾਰ ਮਿਜ਼ਾਈਲਾਂ ਦੇ ਨਾਲ ਹਮਲੇ ਕੀਤੇ ਗਏ। ਪਹਿਲੀਆਂ ਦੋ ਰਾਤਾਂ ਡਰੋਨਾਂ ਦੇ ਨਾਲ ਹਮਲੇ ਕੀਤੇ ਗਏ ਸੀ, ਪਰ ਤੀਜੀ ਰਾਤ ਤੇਜ਼ ਰਫ਼ਤਾਰ ਮਿਜ਼ਾਈਲਾਂ ਦੇ ਨਾਲ ਹਮਲੇ ਕੀਤੇ ਗਏ, ਤਾਂ ਲੋਕਾਂ ਵਿੱਚ ਕਾਫੀ ਡਰ ਦਾ, ਸਹਿਮ ਦਾ ਮਾਹੌਲ ਸੀ। ਜਦ ਕਿ ਜਿਹੜੀ ਇੰਡੀਅਨ ਆਰਮੀ ਸੀ ਉਹਨਾਂ ਨੇ ਕਾਫੀ ਸੂਝ-ਬੂਝ ਦੇ ਨਾਲ ਜਿਹੜੇ ਪਾਕਿਸਤਾਨ ਵੱਲੋਂ ਕੀਤੇ ਗਏ ਹਮਲੇ ਸੀ ਉਹਨਾਂ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ ਸੀ। ਲੋਕਾਂ ਦੇ ਕਿਸੇ ਵੀ ਤਰ੍ਹਾਂ ਦੇ ਜਿਹੜਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਲੋਕਾਂ ਨੂੰ ਬਚਾਇਆ ਸੀ। ਆਰਮੀ ਦੀ ਵੱਧ ਤੋਂ ਵੱਧ ਕੋਸ਼ਿਸ਼ ਸੀ ਕਿ ਜਿਹੜੇ ਪਾਕਿਸਤਾਨ ਵੱਲੋਂ ਹਮਲੇ ਕੀਤੇ ਜਾ ਰਹੇ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਹਵਾ ਦੇ ਵਿੱਚ ਹੀ ਰੋਕ ਦਿੱਤਾ ਜਾਵੇ, ਲੋਕਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ। ਤਾਂ ਹੁਣ ਉਹਦੇ ਵਿੱਚੋਂ ਇੱਕ ਜਿਹੜੀ ਇਹ ਰਾਹਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਆ, ਜੋ ਸਭ ਤੋਂ ਪਹਿਲਾਂ ਡੋਨਾਲਡ ਟਰੰਪ ਦਾ, ਅਮਰੀਕਾ ਦੇ ਰਾਸ਼ਟਰਪਤੀ ਦਾ ਇੱਕ ਟਵੀਟ, ਇੱਕ ਬਿਆਨ ਆਇਆ ਸੀ ਕਿ ਅਸੀਂ ਜਿਹੜਾ ਭਾਰਤ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਹੋਣ ਜਾ ਰਹੀ ਆ, ਤਾਂ ਉਹਦੇ ਕੁਛ ਕੁ ਬਾਅਦ ਹੀ ਪਾਕ ਕੁਛ ਕੁ ਟਾਈਮ ਬਾਅਦ ਹੀ ਪਾਕਿਸਤਾਨ ਨੇ ਵੀ ਇਹ ਗੱਲ ਕਬੂਲ ਲਈ ਤੇ ਫਿਰ ਸਾਡੇ ਵਿਦੇਸ਼ ਮੰਤਰੀ ਨੇ ਵੀ ਉਸ ਗੱਲ ਤੇ ਮੋਹਰ ਲਗਾ ਦਿੱਤੀ ਕਿ ਹਾਂ, ਜਿਹੜੀ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਦੀ ਸਥਿਤੀ ਬਣੀ ਸੀ, ਜੋ ਜੰਗ ਚੱਲ ਰਹੀ ਸੀ, ਉਹਨੂੰ ਸੀਜ਼ ਫਾਇਰ ਕਰਨ ਜਾ ਰਹੇ ਹਾਂ। ਤਾਂ ਲੋਕਾਂ ਵਾਸਤੇ ਇਹ ਰਾਹਤ ਦੀ ਗੱਲ ਆ, ਕਿਉਂਕਿ ਹੁਣ ਤਾਂ ਕੁਝ ਕੁ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਫਾਜ਼ਿਲਕਾ ਤੋਂ ਤੇ ਹੋਰ ਸਰਹੱਦੀ ਖੇਤਰਾਂ ਦੇ ਉੱਪਰੋਂ ਲੋਕ ਉਹ ਘਰ ਆਪਣੇ ਘਰ ਛੱਡ ਛੱਡ ਕੇ ਜਾਣ ਵਾਸਤੇ ਮਜਬੂਰ ਸੀ। ਉਹ ਡਰ ਰਹੇ ਸੀ, ਸਹਿਮ ਦਾ ਮਾਹੌਲ ਸੀ ਉਹਨਾਂ ਦੇ ਅੰਦਰ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਕਿਉਂਕਿ ਬੀਤੀ ਰਾਤ ਇੱਕ ਫਿਰੋਜ਼ਪੁਰ ਦੇ ਘਰ ਦੇ ਅੰਦਰ ਡਰੋਨ ਡਿੱਗਦਾ ਏ ਤਾਂ ਕਹਿੰਦੇ ਕਿ ਘਰ ਦੇ ਪਹਿਲਾਂ ਪਰਦੇ ਨੂੰ, ਪਰਿਵਾਰਕ ਮੈਂਬਰਾਂ ਦਾ ਦੱਸਣਾ ਸੀ, ਘਰ ਦੇ ਪਰਦੇ ਨੂੰ ਅੱਗ ਲੱਗੀ, ਫਿਰ ਸਾਡੀ ਇੱਕ ਗੱਡੀ ਖੜ੍ਹੀ ਸੀ ਤੇ ਕੋਲ ਹੀ ਅਸੀਂ ਸਿਲੰਡਰ ਭਰਾ ਕੇ ਰੱਖਿਆ ਹੋਇਆ ਸੀ, ਉਹਨਾਂ ਨੂੰ ਅੱਗ ਲੱਗ ਗਈ। ਤਾਂ ਫਿਰ ਇਹਦੇ ਨਾਲ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਸੀ ਉਹ ਵੀ ਝੁਲਸ ਗਏ ਸੀ। ਤੇ ਦੂਸਰੇ ਪਾਸੇ ਅੰਮ੍ਰਿਤਸਰ ਦੇ ਇੱਕ ਪਿੰਡ ਵਿੱਚ ਵੀ ਜਲਦਾ ਹੋਇਆ ਡਰੋਨ ਘਰ ਦੇ ਅੰਦਰ ਡਿੱਗਿਆ ਸੀ, ਤਾਂ ਉੱਥੇ ਵੀ ਥੋੜ੍ਹੀ ਬਹੁਤੀ ਕੋਈ ਅੱਗ ਲੱਗਣ ਦਾ ਲੱਗਣ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਪਰ ਜਾਨੀ ਨੁਕਸਾਨ ਤੋਂ ਹਰ ਥਾਂ ਬਚਾਅ ਰਿਹਾ। ਇੰਡੀਅਨ ਆਰਮੀ ਨੇ, ਭਾਰਤੀ ਆਰਮੀ ਨੇ ਕਾਫੀ ਸੂਝ-ਬੂਝ ਦਿਖਾਈ ਇਸ ਜੰਗ ਦੇ ਵਿੱਚ। ਉਹਨਾਂ ਨੇ ਜੋ ਵੀ ਪਾਕਿਸਤਾਨ ਨੇ ਹਮਲਾ ਕੀਤਾ, ਉਹ ਪੂਰੇ ਦਾ ਪੂਰੇ ਹਮਲਿਆਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ। ਤਾਂ ਹੁਣ ਇਹਦੇ ਵਿੱਚ ਇੱਕ ਇਹ ਵੱਡੀ ਤੇ ਰਾਹਤ ਦੀ ਖਬਰ ਆ ਕਿ ਭਾਰਤ ਪਾਕਿਸਤਾਨ ਵਿਚਾਲੇ ਜੰਗਬੰਦੀ ਕਰ ਦਿੱਤੀ ਗਈ ਆ, ਸੀਜ਼ ਫਾਇਰ ਕਰ ਦਿੱਤੀ ਗਈ ਆ, ਜੰਗ ਰੋਕ ਦਿੱਤੀ ਗਈ ਆ।